ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਜੋ ਤਿਆਰ ਕਰਨ ਲੱਗੇ ਹਾਂ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਕਿ ਜਿਹੜੀ ਹੈ ਸੰਗਤਾਂ ਤੱਕ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਇਹ ਗੁਰਬਾਣੀ ਵਿਆਕਰਨ ਦੇ ਸੰਬੰਧ ਵਿੱਚ ਹੈ। ਜੇਕਰ ਆਪਾਂ ਨੂੰ ਵਿਆਕਰਨ ਦੇ ਨੁਕਤੇ ਪਤਾ ਲੱਗ ਜਾਣ ਤਾਂ ਆਪਾਂ ਨੂੰ ਅਰਥਾਂ ਦੇ ਵਿੱਚ, ਗੁਰਬਾਣੀ ਨੂੰ ਸਮਝਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਹੂਲਤ ਮਿਲੇਗੀ। ਸੋ ਅੱਜ ਦੀ ਜਿਹੜੀ ਹੈ ਵੀਡੀਓ, ਉਹ ਆਪਾਂ ਪਹਿਲਾਂ ਵਾਲੇ ਵਿਸ਼ੇ ਤੇ, ਭਾਵ ਕਿਰਿਆ, ਜਿਹਦੇ ਵਿੱਚ ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ ਹੈ, ਹੁਕਮੀ ਭਵਿੱਖਤ ਕਾਲ ਹੈ, ਉਹਦੇ ਵਿੱਚ ਉਹਦੇ ਬਾਰੇ ਵਿਚਾਰ ਕਰਨੀ ਹੈ। ਪਹਿਲਾਂ ਅਸੀਂ ਇੱਕ ਵਚਨ ਦੀ ਗੱਲ ਕਰ ਚੁੱਕੇ ਹਾਂ। ਵਰਤਮਾਨ ਕਾਲ ਥਰਡ ਪਰਸਨ, ਅਨਪੁਰਖ ਥਰਡ ਪਰਸਨ, ਉਹਦੀ ਇੱਕ ਦੀ ਵਿਚਾਰ ਕਰ ਚੁੱਕੇ ਹਾਂ, ਇੱਕ ਵਚਨ ਦੀ। ਹੁਣ ਕਰਾਂਗੇ ਬਹੁਵਚਨ ਦੀ। ਧਾਤੂ ਜਿਹੜੀ ਹੈ ਕਿਰਿਆ, ਧਾਤੂ ਯਾਨੀ ਕਿਰਿਆ ਦੇ ਅੰਤ ਵਿੱਚ ਆ ਹੇ, ਹਾਹਾ ਇਸ ਤਰ੍ਹਾਂ ਖਾਲੀ, ਹਾਹੇ ਨੂੰ ਲਾਂ, ਹਾਹੇ ਨੂੰ ਬਿਹਾਰੀ, ਨੰਨੇ ਨੂੰ ਸਿਹਾਰੀ, ਨੰਨੇ ਨੂੰ ਬਿਹਾਰੀ ਤੇ ਨੰਨੇ ਨੂੰ ਸਿਹਾਰੀ ਤੇ ਆ ਨਾਲ ਲਾਂ ਤੇ ਫਿਰ ਨੰਨੇ ਆ। ਇਹ ਜਿਹੜੇ ਇੱਕ ਦੁਲਾਵਾਂ ਆ ਗਈਆਂ, ਇਹ ਕਦੇ ਕਦੇ ਆ ਜਾਂਦੀਆਂ ਬਹੁਵਚਨ 'ਚ। ਵੈਸੇ ਇਹ ਇੱਕ ਵਚਨ 'ਚ ਨੇ, ਪਰ ਕਦੀ ਕਦੀ ਕਿਤੇ ਕਿਤੇ ਇੱਕ ਵਚਨ 'ਚ ਵੀ ਆ ਜਾਂਦੀਆਂ। ਸੋ ਪਹਿਲਾਂ ਆਪਾਂ ਆਹ ਨਿਸ਼ਾਨੀਆਂ ਦੇ ਹਿਸਾਬ ਨਾਲ ਇੱਕ ਵਚਨ ਕੀਤਾ, ਹੁਣ ਬਹੁਵਚਨ ਦੀਆਂ ਆਹ ਨਿਸ਼ਾਨੀਆਂ ਅਸੀਂ ਕਰ ਰਹੇ ਹਾਂ। ਅਨਪੁਰਖ ਇੱਕ ਵਚਨ ਕਰ ਚੁੱਕੇ ਹਾਂ ਪਹਿਲੀ ਵੀਡੀਓ 'ਚ, ਹੁਣ ਬਹੁਵਚਨ ਅੱਜ ਕਰਾਂਗੇ। ਉਹਨਾਂ ਦੇ ਵਾਸਤੇ ਆਹ ਜਿਹੜੀਆਂ ਹੈ ਨਿਸ਼ਾਨੀਆਂ, ਜਿਵੇਂ ਆਪਾਂ ਲਿਖੀਆਂ ਨੇ, ਇਹ ਹੁੰਦੀਆਂ ਨੇ। ਹੁਣ ਸਾਧ ਸੰਗਤ, ਇਹਨਾਂ ਨੂੰ ਆਪਾਂ ਗੁਰਬਾਣੀ ਦੀਆਂ ਪੰਕਤੀਆਂ ਦੇ ਰਾਹੀਂ ਜਿਹੜਾ ਹੈ ਉਹ ਹੋਰ ਸਪਸ਼ਟ ਕਰਾਂਗੇ, ਤਾਂ ਕਿ ਆਪਾਂ ਨੂੰ ਗੁਰਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਉਸ ਵਕਤ ਸਾਨੂੰ ਉਦੋਂ ਹੀ ਧਿਆਨ ਵਿੱਚ ਆ ਜਾਵੇ ਕਿ ਇਹ ਕੀ ਹੈ, ਬਹੁਵਚਨ ਹੈ, ਧਾਤੂ ਕਿਹੜੀ ਹੈ, ਇਹ ਅਨਪੁਰਖ ਹੈ, ਇਹ ਸਾਰਾ ਕੁਝ ਪਤਾ ਲੱਗਣ ਲੱਗ ਜਾਂਦਾ ਔਰ ਬੜੀ ਸਮਝ ਜਿਹੜੀ ਆ ਉਹ ਆ ਜਾਂਦੀ ਹੈ। ਸੋ ਜਿਸ ਤਰ੍ਹਾਂ ਪਹਿਲੀ ਹੈ ਹੇ, ਹੇ ਦੇ ਵਿੱਚ ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ, ਕੰਡਾ ਹੈ, ਜਿਉ ਜਿਉ ਚਲਹਿ, ਜਿਉ ਜਿਉ ਚਲਹਿ, ਜਿਉ ਜਿਉ ਚਲਹਿ ਚੁਭੈ, ਜਿਉ ਜਿਉ ਚਲਹਿ ਚੁਭੈ ਦੁਖ ਪਾਵੈ, ਜਮ ਕਾਲ ਸਹਿ ਸਿਰ ਡੰਡਾ ਹੈ। ਹੁਣ ਦੇਖੋ, ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ। ਉਹਨਾਂ ਦੇ ਅੰਦਰ ਕੀ ਹੈ? ਹਉਮੈ ਦਾ ਕੰਡਾ। ਉਹ ਕਹਿੰਦੇ ਜਿਉਂ ਜਿਉਂ ਚਲਹਿ, ਜਿਵੇਂ ਜਿਵੇਂ ਉਹ ਚੱਲਦੇ ਹਨ, ਚੱਲਦਾ ਹੈ ਨਹੀਂ, ਚੱਲਦੇ ਹਨ, ਕਿਉਂਕਿ ਸਾਕਤ ਨੇ, ਸਾਕਤ ਬਹੁਵਚਨ ਹੈ, ਔਂਕੜ ਨਹੀਂ ਲਾਇਆ ਹੋਇਆ ਇੱਥੇ। ਸਾਕਤ, ਉਹ ਜਦੋਂ ਚਲਹਿ, ਚੱਲਦੇ ਹਨ, ਚੁਭੈ ਦੁਖ ਪਾਵੈ, ਉਹ ਕੰਡਾ ਜਿਹੜਾ ਚੁਭਦਾ ਹੈ ਤੇ ਫਿਰ ਉਹ ਦੁੱਖ ਪਾਵੈ, ਉਹ ਦੁੱਖ ਪਾਉਂਦੇ ਹਨ। ਕੌਣ? ਸਾਕਤ। ਇਹ ਕੀ ਹੈ? ਬਹੁਵਚਨ, ਬਹੁਵਚਨ ਹੈ ਪਾਵੈ। ਹੁਣ ਬਹੁਵਚਨ ਜਿਹੜਾ ਇੱਧਰ ਸਾਕਤ ਵੀ ਹੈ ਨਾ, ਸਾਕਤ ਦੇ ਥੱਲੇ ਔਂਕੜ ਨਹੀਂ ਲੱਗਿਆ, ਸਾਕਤ ਬਹੁਵਚਨ। ਪਾਵੈ ਜਮ ਕਾਲ ਸਹਿ ਸਿਰ ਡੰਡਾ ਹੈ। ਸਹਿ ਸਹਿੰਦੇ ਹਨ ਜਮ ਕਾਲ ਦਾ ਸਿਰ ਦੇ ਉੱਤੇ ਡੰਡਾ ਸਮਝ ਜਿਹੜਾ ਹੈ ਉਹ ਸਹਿੰਦੇ ਹਨ। ਸਿਰ ਡੰਡਾ ਹੈ। ਹਰ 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 ਜਾਪੀਏ ਅੰਤਰ ਲਿਵ ਲਾਈ, ਕਿਲਵਿਖ ਉਤਰਹਿ ਸੁਧ ਹੋਏ ਸਾਧੂ ਸਰਨਾਈ। ਹੁਣ ਕੀ ਹੈ? ਕਿਲਵਿਖ ਉਤਰਹਿ, ਜੇ ਇਹਨੂੰ ਹਰ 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 ਜਪੀਏ, ਅੰਤਰ ਲਿਵ ਲਾਈ, ਅੰਤਰ ਲਿਵ ਲਾ ਕੇ ਇਹਨੂੰ ਹਰੀ ਨੂੰ ਜਪੀਏ, ਕਿਲਵਿਖ ਉਤਰਹਿ, ਕਿਲਵਿਖ ਜਿਹੜੇ ਨੇ ਪਾਪ ਨੇ, ਉਹ ਕੀ ਹੈ? ਉਤਰਹਿ, ਉਤਰ ਜਾਂਦੇ ਹਨ। ਇੱਕ ਨਹੀਂ ਕਿਲਵਿਖ, ਬਹੁਤੇ ਹੈ। ਇਸ ਕਰਕੇ ਇੱਧਰ ਆ ਗਏ ਸੀ, ਬਹੁਵਚਨ ਚ ਆ ਗਏ। ਕਿਲਵਿਖ, ਆਹ ਔਂਕੜ ਨਹੀਂ ਲੱਗੀ। ਜੇ ਔਂਕੜ ਹੋਈ ਤਾਂ ਫਿਰ ਇੱਕ ਹੋ ਜਾਣਾ, ਇੱਕੋ ਕਿਲਵਿਖ ਇੱਕ ਪਾਪ, ਇੱਥੇ ਕਈ ਪਾਪ। ਕਿਲਵਿਖ ਉਤਰੈ ਸੁਧ ਹੋਏ ਸਾਧੂ ਸਰਨਾਈ, ਸੁਧ ਹੋਏ ਸਾਧੂ ਸਰਨਾਈ। ਅੱਗੇ ਤਤ ਚੁਗਹਿ ਮਿਲ ਏਕ ਸਹਿ, ਤਿਨ ਕੋ ਫਾਸ ਨ ਰੰਚ, ਉੱਡਹਿ ਤਾ ਬੇਗੁਲੇ ਤਾਕੈ ਚੋਗ ਘਣੀ। ਹੁਣ ਜੇ ਉਹ ਹੈ ਤਤ ਚੁਗਹਿ, ਚੁਗਦੇ ਹਨ, ਤਤ ਚੁਗਹਿ ਭਾਵ ਚੁਗਦੇ ਹਨ, ਮਿਲ ਏਕ ਸਹਿ, ਤਿਨ ਕੋ ਫਾਸ ਨ ਰੰਚ, ਉੱਡਹਿ, ਉੱਡਹਿ ਤੈ ਬੇਗੁਲ, ਉੱਡਹਿ, ਇਹ ਬਹੁਵਚਨ ਨਾਲ ਚੱਲ ਰਿਹਾ। ਉੱਡਹਿ, ਪਹਿਲੇ ਹੇ ਦੀ ਆਪਾਂ ਕਰ ਰਹੇ ਹਾਂ, ਉੱਡਹਿ ਤੇ ਤਾਕਹਿ, ਤੱਕਣਾ, ਵੇਖਣਾ, ਤੱਕਦੇ ਹਨ ਕੀ? ਚੋਗ ਘਣੀ, ਚੋਗਾਂ ਨੂੰ ਚੋਗ ਘਣੀ ਦੇਖਦੇ ਹਨ। ਤਾਕਹਿ, ਤੱਕਦੇ ਹਨ, ਦੇਖਦੇ ਹਨ, ਦੇਖਣਾ, ਕਿਉਂਕਿ ਜ਼ਿਆਦੇ ਹੈ, ਬਹੁਵਚਨ ਹੈ, ਵੇਖਦੇ ਹਨ, ਵੇਖਦਾ ਹੈ ਨਹੀਂ, ਵੇਖਦੇ ਹਨ, ਤਾਕਹਿ, ਇਹ ਹੈ ਤਾਕਹਿ ਚੋਗ ਘਣੀ। ਅੱਗੇ ਹਾਹੇ ਦੇ ਨਾਲ ਆਪਾਂ ਚੱਲੀਏ ਹਾਹੇ ਤੇ। ਹੁਣ ਤਿਨ ਨਾਹਿ ਨਰਕ ਨਿਵਾਸ, ਨਿਤ ਸਿਮਰ ਪ੍ਰਭ ਗੁਣ ਤਾਸ।
ਤੇ ਜਮ ਨਾ ਪੇਖੈ ਨੈਣ, ਸੁਨ ਸੁਨ ਮੋਹਿ ਅਨਹਦ ਬੈਨ। ਹੁਣ ਆ ਗਿਆ ਤਿਨ। ਹੁਣ ਸਾਧ ਸੰਗਤ, ਆਹ ਜਿਹੜਾ ਤਿਨ ਹੈ ਨਾ, ਇਹ ਦੱਸਣ ਦੀ ਹੈ ਵੀ ਤਿੰਨ ਜਿਹੜਾ ਹੈ, ਤੱਤੇ ਨੂੰ ਸਿਹਾਰੀ ਤੇ ਨੰਨਾ ਹੈ, ਤਿੰਨ ਹੈ। ਇਹ ਅੱਗੇ ਇਹਦਾ ਆਪਾਂ ਵਿਸਤਾਰ ਫਿਰ ਆਵੇਗਾ। ਉਹਨਾਂ ਜਿਹੜੇ ਦੱਸਦਾ ਵੀ ਤਿੰਨ ਜਿਹੜਾ ਹੈ, ਤੱਤੇ ਨੂੰ ਸਿਹਾਰੀ ਤੇ ਨੰਨਾ ਤਿੰਨ ਹੈ ਨਾ ਜਿਹੜਾ, ਉਹ ਬਹੁਵਚਨ ਹੈ। ਜੇ ਇੱਕ ਵਚਨ ਬਣਾਉਣਾ ਹੋਵੇ ਤਿੰਨ ਦਾ ਹੀ ਇੱਕ ਵਚਨ, ਫਿਰ ਇਹਨੂੰ ਸਿਹਾਰੀ ਲੱਗੀ ਹੁੰਦੀ। ਗੁਰਬਾਣੀ 'ਚ ਬੜੇ ਵਾਰ ਆਉਂਦਾ ਤਿੰਨ, ਜਦੋਂ ਤੇ ਸਿਹਾਰੀ ਆ ਗਈ ਤਾਂ ਸਮਝ ਲਓ ਇੱਕ ਵਚਨ ਦੀ ਗੱਲ, ਇੱਕ ਇੱਕ ਤੇ ਹੋ ਰਹੀ ਹੈ। ਜੇ ਤਿੰਨ ਜ਼ਿਆਦੇ ਹੈ, ਹੁਣ ਇੱਥੇ ਬਹੁਵਚਨ ਹੈ। ਤਿਨ ਨਾਹਿ ਨਰਕ ਨਿਵਾਸ, ਉਹਨਾਂ ਨੂੰ ਨਰਕ ਨਿਵਾਸ ਨਹੀਂ, ਨਰਕ ਦਾ ਨਿਵਾਸ ਨਹੀਂ। ਨਿਤ ਸਿਮਰ ਪ੍ਰਭ ਗੁਣ ਤਾਸ, ਨਿਤ ਸਿਮਰ, ਨਿਤ ਬਈ ਸਿਮਰ ਪ੍ਰਭ ਗੁਣ, ਹੇ ਪ੍ਰਭੂ, ਨਿਤ ਸਿਮਰ ਪ੍ਰਭ ਗੁਣ ਤਾਸ, ਪ੍ਰਭ ਗੁਣ ਤਾਸ ਨੂੰ। ਤੇ ਜਮ ਨਾ ਪੇਖੈ ਨੈਣ। ਹੁਣ ਤੇ, ਤੇ ਆ ਗਿਆ। ਹੁਣ ਤੇ ਕੀ ਹੈ ਜੀ? ਬਹੁਵਚਨ ਹੈ। ਨਾਨਕ ਤੇ ਮੁਖ ਉਜਲੇ ਆਉਂਦਾ ਨਾ ਜੀ, ਨਾਨਕ ਤੇ ਮੁਖ ਉਜਲੇ, ਤੇ ਮਤਲਬ ਉਹ, ਉਹ ਮੁਖ ਉਜਲੇ, ਉਹ ਤੋਂ ਭਾਵ ਬਹੁਵਚਨ। ਤੇ ਜਮ ਨਾ ਪੇਖੈ ਨੈਣ, ਉਹ ਜਿਹੜੇ ਆ, ਉਹ ਜਮ ਨਾ ਪੇਖੈ, ਉਹ ਪੇਖਦੇ ਨਹੀਂ, ਵੇਖਦੇ ਨਹੀਂ ਨੈਣਾਂ ਦੇ ਨਾਲ। ਇਹ ਨੈਣਾਂ ਦੇ ਨਾਲ ਉਹ ਜਮ ਨਹੀਂ ਵੇਖਦੇ। ਸੁਨ ਮੋਹਿ ਅਨਹਦ ਬੈਨ। ਅੱਗੇ ਹਾਹੇ ਤੋਂ ਬਾਅਦ ਆ ਗਿਆ ਆਹੇ ਨੂੰ ਲਾ ਹੇ, ਕਰ ਕਿਰਪਾ ਜਿਨ ਨਾਮ ਲਾਏ। ਹੁਣ ਜਿਨ ਆਹ ਤੁਹਾਨੂੰ ਹੁਣੇ ਹੀ ਦੱਸਿਆ ਸੀ ਵੀ ਸਿਹਾਰੀ ਲੱਗੀ ਹੋਵੇ ਤਾਂ ਇੱਕ ਵਚਨ, ਇਹ ਬਹੁਵਚਨ ਹੋ ਗਿਆ ਇੱਥੇ, ਕਿਉਂਕਿ ਅਸੀਂ ਬਹੁਵਚਨ 'ਚ ਹੀ ਚੱਲ ਰਹੇ ਹਾਂ। ਕਰ ਕਿਰਪਾ ਜਿਨ ਨਾਮ, ਜਿਨ੍ਹਾਂ ਨੂੰ ਨਾਮ ਲਾਏ, ਸੇ, ਸੇ ਕੀ ਹੈ? ਜਿਵੇਂ ਆਪਾਂ ਇੱਥੇ ਪੜ੍ਹਿਆ ਸੀ ਤੇ, ਸੋ ਇਹ ਵੀ ਬਹੁਵਚਨ ਹੈ, ਸੇ ਉਹ, ਹਰ ਹਰ ਸਦਾ ਧਿਆਵੈ, ਉਹ ਹਰ ਹਰ ਸਦਾ ਧਿਆਵੈ, ਉਹ ਧਿਆਵੈ ਤੋਂ ਧਿਆਉਂਦੇ ਹਨ। ਹਰ ਹਰ ਸਦਾ ਧਿਆਵੈ, ਆ ਗਿਆ ਧਿਆਵੈ, ਆ ਗਿਆ ਧਿਆਵੈ, ਉਹ ਧਿਆਉਂਦੇ ਹਨ, ਧਿਆਵੈ ਧਿਆਉਂਦੇ ਹਨ, ਧਿਆਉਂਦਾ ਹੈ ਨਹੀਂ, ਧਿਆਉਂਦੇ ਹਨ, ਵੀ ਬਹੁਵਚਨ, ਅਨਪੁਰਖ ਦਾ, ਥਰਡ ਪਰਸਨ ਦਾ ਬਹੁਵਚਨ, ਬਹੁਵਚਨ ਆ ਗਿਆ। ਧਿਆਵੈ। ਜਿਸ ਨੂੰ ਕਥਾ ਸੁਣਾਇ ਆਪਣੀ, ਸੇ ਗੁਰਦੁਆਰੈ ਸੁਖ ਪਾਵੈ। ਗੁਰੂ ਦੇ ਦਰ ਤੇ, ਗੁਰਦੁਆਰਾ ਗੁਰੂ ਦੇ ਦਰ ਤੇ ਸੁਖ ਪਾਵੈ, ਪਾਉਂਦੇ ਹਨ। ਸੇ, ਜਿਸ ਨੂੰ ਕਥਾ ਸੁਣਾਇ ਆਪਣੀ, ਸੇ, ਸੇ ਕੀ ਆ ਗਿਆ? ਬਹੁਵਚਨ। ਸੇ ਉਹ ਗੁਰਦੁਆਰੇ ਸੁਖ ਪਾਵੈ। ਅੱਗੇ ਹੈ, ਭਗਤ ਭਾਏ ਧਿਆਏ ਸੁਆਮੀ ਸਦਾ, ਸਦਾ ਹਰ ਗੁਣ ਗਾਵੈ।
ਭਗਤ ਭਾਏ ਧਿਆਏ ਸੁਆਮੀ, ਸਦਾ ਹਰ ਗੁਣ ਗਾਵੈ। ਹੁਣ ਇਹ ਜਿਹੜੇ ਹੈ ਗੁਣ ਆ ਗਿਆ, ਗੁਣ, ਉਹ ਗੁਣ ਗਾਉਂਦੇ ਨੇ, ਗੁਣ ਵੀ ਬਹੁਵਚਨ ਚ ਆ ਗਿਆ, ਗਾਵਹਿ, ਆਹ ਹੇ ਦੀ ਨਿਸ਼ਾਨੀ ਆ ਗਈ, ਹੇ ਆ, ਇਸ ਕਰਕੇ ਇਹ ਬਹੁਵਚਨ ਚ ਆ ਗਈ, ਗਾਵਹਿ। ਸੁਰ ਨਰ ਸੁਘੜ ਸੁਜਾਨ ਗਾਵਹਿ, ਜੋ ਤੇਰੇ ਮਨ ਭਾਵੈ। ਸੁਘੜ ਸੁਜਾਨ ਗਾਵੈ, ਕੌਣ? ਸੁਘੜ ਸੁਜਾਨ ਜ਼ਿਆਦੇ ਹੈ। ਆਹ ਸੁਘੜ ਵੀ ਹੈ, ਸੁਜਾਨ ਵੀ ਹੈ, ਇਹ ਇੱਕ ਸੁਘੜ ਨਹੀਂ ਹੈ, ਇੱਕ ਸੁਜਾਨ ਨਹੀਂ ਹੈ, ਇਸ ਕਰਕੇ ਬਹੁਵਚਨ। ਸੁਘੜ ਸੁਜਾਨ ਗਾਵਹਿ, ਗਾਉਂਦੇ ਹਨ, ਜੋ ਤੇਰੇ ਮਨ ਭਾਵੈ, ਜ਼ਿਆਦੇ ਹਨ, ਇਸ ਕਰਕੇ ਭਾਵੈ, ਆਹ ਹੇ ਆ ਗਿਆ। ਇਹਨਾਂ ਨੂੰ ਵੇਖਿਓ, ਸੁਘੜ ਸੁਜਾਨ ਭਾਵੈ। ਅੱਗੇ ਆ ਗਿਆ ਹੀ। ਕਾਹੂ ਸੰਗ ਨਾ ਚਾਲਹੀ ਮਾਇਆ ਜੰਜਾਲ। ਮਾਇਆ ਜੰਜਾਲ ਹੈ, ਕੋਈ ਚੀਜ਼ ਨਾਲ ਨਹੀਂ ਚਾਲਹੀ, ਚਲਦੀ। ਮਾਇਆ ਜੰਜਾਲ, ਮਾਇਆ ਜੰਜਾਲ ਦੇ ਵਿੱਚੋਂ, ਜੰਜਾਲ ਕੀ ਬਹੁਤੇ, ਇੱਕ ਨਹੀਂ, ਦੋ ਨਹੀਂ, ਬਹੁਤੇ, ਬਹੁਵਚਨ ਜੰਜਾਲ। ਚਾਲਹੀ, ਸੰਗ ਨਾ ਚਾਲਹੀ ਮਾਇਆ ਜੰਜਾਲ। ਅੱਗੇ, ਦੁਹਾਗਣੀ ਪਿਰ ਕੀ ਸਾਰ ਨਾ ਜਾਣਹੀ। ਪਿਰ ਕੀ ਸਾਰ, ਦੁਹਾਗਣੀ ਜ਼ਿਆਦੇ ਬਹੁਵਚਨ। ਪਿਰ ਕੀ ਸਾਰ ਨਾ ਜਾਣਹੀ, ਨਹੀਂ ਜਾਣਦੀਆਂ। ਕਿਆ ਕਰ ਕਰੇ ਸਿੰਗਾਰ, ਕਿਆ ਕਰ ਕਰੇ ਸਿੰਗਾਰ। ਅੱਗੇ ਹੈ ਨੰਨੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ ਆ ਗਈ। ਜੈਸੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਮਨਮੁਖਾਂ ਦੇ ਨਾਲ ਜਿਹੜੀ ਦੋਸਤੀ ਹੈ, ਉਹ ਸਿਰਫ ਮਾਇਆ ਦਾ ਸੰਬੰਧ ਹੀ ਹੁੰਦਾ। ਵੇਖਦਿਆਂ ਹੀ ਭੱਜ ਜਾਣ, ਵੇਖਦਿਆਂ ਹੀ, ਹੁਣ ਕਿੰਨੇ ਸੀ ਇਹ? ਮਨਮੁਖਾਂ, ਮਨਮੁਖਾਂ ਦੇ ਨਾਲ ਦੋਸਤੀ, ਮਨਮੁਖ ਇੱਕ ਨਹੀਂ, ਮੁਖ ਜ਼ਿਆਦੇ ਹੈ। ਇਹ ਬਹੁਵਚਨ ਹੈ, ਤਾਂ ਇਸ ਕਰਕੇ ਭੱਜ, ਭੱਜ, ਭੱਜ ਕੇ ਚਲੇ ਜਾਂਦੇ, ਜਾਨ, ਜਾਂਦੇ ਰਹਿੰਦੇ ਆ, ਜਾਂਦੇ ਆ, ਜਾਨ, ਜਾਨ, ਜਾਂਦੇ ਰਹਿੰਦੇ। ਨੰਨੇ ਨੂੰ ਸਿਹਾਰੀ ਆ ਗਈ। ਭੱਜ ਜਾਣ, ਕਦੇ ਨਾ ਪਾਇਨ ਗੰਢ, ਤੇ ਕਦੀ ਉਹ ਗੰਢ ਪਾਉਂਦੇ ਨਹੀਂ, ਭਾਵ ਉਹ ਨੇੜਤਾ ਨਹੀਂ ਰੱਖਦੇ। ਪਾਇਨ ਗੰਢ। ਜੀ ਕੀ ਸਾਰ ਨਾ ਜਾਣਨੀ, ਜਾਣਨੀ। ਹੁਣ ਕੀ ਆ ਗਿਆ ਜੀ? ਬਿਹਾਰੀ ਆ ਗਈ, ਅੱਗੇ ਬਿਹਾਰੀ। ਜੀ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ। ਜੀ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ। ਆਹ ਹੁਣ ਮਨਮੁਖਾਂ ਦੀ ਗੱਲ ਆ ਰਹੀ ਹੈ, ਮਨਮੁਖ ਇੱਕ ਨਹੀਂ ਹੈ, ਜ਼ਿਆਦੇ, ਇਸ ਕਰਕੇ ਇਹ ਹੈ, ਜੀ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ, ਖੋਟੇ ਠਵਰ ਨਾ ਪਾਇਨੀ, ਉਹ ਪਾਉਂਦੇ ਨਹੀਂ, ਸਿਹਾਰੀ ਲੱਗੀ ਹੈ। ਠਵਰ, ਠਵਰ ਹੁੰਦਾ ਟਿਕਾਣਾ, ਥਾਂ, ਕਹਿੰਦਾ ਠੌਰ ਨਹੀਂ ਮਿਲਦੀ, ਟਿਕਾਣਾ, ਠਹਿਰ ਜਿਹਨੂੰ ਕਹਿੰਦੇ ਆ, ਇਹ ਉਹਦੇ ਖੋਟੇ ਠਵਰ, ਉਹਦੇ ਮਾਲਕ ਦੇ ਘਰ 'ਚ ਠਹਿਰ ਨਹੀਂ ਉਹਨੂੰ ਮਿਲਦੀ, ਠੌਰ ਨਹੀਂ ਮਿਲਦੀ, ਠੌਰ ਨਹੀਂ ਮਿਲਦੀ। ਨਾ ਪਾਇਨੀ ਰਲੇ ਜੁਠਾਨੇ, ਰਲੇ ਜੁਠਾਨੇ।
ਅੱਗੇ ਹੈ ਜੀ, ਨੰਨੇ ਨੂੰ ਸਿਹਾਰੀ ਹੈ ਤੇ ਨਾਲ ਲਾਂ ਹੁੰਦੀ ਹੈ, ਨਾਲ ਨਾ ਹੁੰਦੀ ਹੈ। ਇਹ ਆ, ਅੱਠੇ ਪਹਿਰ ਇਕ ਤੇ ਲਿਵੇ, ਇਕ ਤੇ ਲਿਵੇ, ਅੱਠੇ ਪਹਿਰ ਇਕ ਤੇ ਲਿਵੇ, ਮਾਨੇਨ ਹੁਕਮ ਅਪਾਰ। ਮਾਨੇਨ ਹੁਕਮ ਅਪਾਰ, ਅਪਾਰ ਦੇ ਹੁਕਮ ਮੰਨਦੇ ਨੇ, ਮਾਨੇਨ ਮੰਨਦੇ ਨੇ। ਮਾਨੇਨ ਬਹੁਵਚਨ, ਬਹੁਵਚਨ, ਅੱਠੇ ਪਹਿਰ ਇਕ ਤੇ ਲਿਵੇ, ਮਾਨੇਨ ਹੁਕਮ ਅਪਾਰ। ਅੰਮ੍ਰਿਤ ਕੇਲ ਕਰੇ ਨਿਤ ਕਾਮਣ, ਅਵਰ ਲੁਟੇਨ, ਲੁਟੇਨ ਲੁੱਟਦੇ ਹਨ, ਅਵਰ ਹੋਰ, ਨਿਤ ਕਾਮਣ, ਅਵਰ ਲੁਟੇਨ ਸੋ ਪੰਚ ਜਨਾ। ਪੰਚ ਕੀ? ਪੰਜ ਜਿਹੜੇ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਲੁੱਟਦੇ ਹਨ। ਅੱਗੇ ਨੰਨੇ ਨੂੰ ਫਿਰ ਸਿਹਾਰੀ ਇਹ ਆ ਗਿਆ, ਨਾਮ ਰਤੇ ਜਨ ਸਦਾ ਸੁਖ ਪਾਇਨ, ਇਹ ਪਾਇਨ, ਇਹ ਨੰਨੇ ਨੂੰ ਹੈ। ਜਨ ਨਾਨਕ ਤਿਨ ਬਲ ਜਾਏ। ਠੀਕ। ਔਰ ਇਸ ਤੇ ਆ ਜਿਹੜਾ ਹੈ ਦੁਲਾਵਾਂ ਹੈ, ਉਹ ਇੱਕ ਵਚਨ ਚ ਆ। ਪਰ ਦੁਲਾਵਾਂ ਕਦੇ ਕਦੇ ਆ ਜਾਂਦੀਆਂ ਨੇ ਬਹੁ ਵਚਨ ਚ ਵੀ, ਕਿਤੇ ਕਿਤੇ, ਬਹੁਤ ਘੱਟ ਆਉਂਦੀਆਂ ਪਰ ਆ ਜਾਂਦੀਆਂ। ਆਏ ਸੇ ਪਰਵਾਨ ਹੈ। ਹੁਣ ਦੇਖੋ, ਆਏ ਸੇ, ਸੇ ਕੀ ਹੈ? ਬਹੁਵਚਨ। ਆਏ, ਜਿਹੜੇ ਆਏ ਸੇ, ਉਹ ਪਰਵਾਨ ਹੈ, ਹੈ, ਆਏ ਦੁਲਾਈਆਂ ਹੈਗੀਆਂ। ਹੁਣ ਕਿਉਂਕਿ ਬਹੁਵਚਨ ਆ ਗਿਆ, ਪਰ ਇਹ ਜਿਹੜਾ ਹੈਗਾ ਉਹ ਇੱਕ ਵਚਨ ਦੀ ਨਿਸ਼ਾਨੀ ਹੈ, ਪਰ ਆ ਗਿਆ ਬਹੁਵਚਨ, ਪਰ ਇਹ ਕਦੀ ਕਦੀ ਆਉਂਦਾ ਹੈ। ਸਭ ਕੁਲ ਕਾ ਕਰੇ ਉਧਾਰ, ਅਨਦਿਨ ਗੁਣ ਗਾਵੇ ਦਿਨ ਰਾਤੀ। ਗਾਵੇ ਗਾਉਂਦੇ ਹਨ, ਅਨਦਿਨ ਗੁਣ ਗਾਉਂਦੇ ਹਨ, ਗੁਣ ਬਹੁਵਚਨ, ਗਾਵੇ ਗਾਉਂਦੇ ਹਨ ਦਿਨ ਰਾਤੀ, ਗਾਵੇ ਦਿਨ ਰਾਤੀ। ਹੁਣ ਦੇਖੋ, ਆਪਾਂ ਉਤਲੀਆਂ ਉਦਾਹਰਨਾਂ ਦੇ ਕੁਝ ਲਫ਼ਜ਼ ਲਿਖੇ ਨੇ, ਕੋਈ ਸ਼ਬਦ ਲਿਖੇ ਨੇ, ਉਹਨਾਂ ਤੋਂ ਆਪਾਂ ਨੂੰ ਕਾਫੀ ਪਤਾ ਲੱਗੇਗਾ। ਉਤਰਹਿ, ਉਤਰਦੇ ਹਨ, ਉੱਪਰ ਸਾਰੇ ਹੈਗੇ। ਚੁਗਹਿ, ਚੁਗਦੇ ਹਨ। ਤਕਹਿ, ਤੱਕਦੇ ਹਨ, ਦੇਖਦੇ ਹਨ, ਭਾਵ ਦੇਖਦੇ ਹਨ। ਪੇਖੈ, ਵੇਖਦੇ ਹਨ। ਗਾਵਹਿ, ਗਾਉਂਦੇ ਹਨ। ਧਿਆਵਹਿ, ਧਿਆਉਂਦੇ ਹਨ। ਪਾਵਹਿ, ਪਾਉਂਦੇ ਹਨ। ਇਸੇ ਤਰ੍ਹਾਂ ਚਾਲਹੀ, ਚੱਲਦੇ ਹਨ। ਸਮਾਹੀ, ਸਮਾਉਂਦੇ ਹਨ। ਜਾਣਹੀ, ਜਾਣਦੇ ਹਨ। ਜਾਣ, ਜਾਂਦੇ ਹਨ। ਪਾਇਨੀ, ਪਾਉਂਦੇ ਹਨ। ਅੱਗੇ ਹੈ ਜਾਣਨੀ, ਜਾਣਦੇ ਹਨ। ਮਾਨੇਨ, ਮਾਨੇਨ ਜਿਹੜਾ ਨੰਨੇ ਨੂੰ ਸਿਹਾਰੀ ਹੈ ਤੇ ਨਾਲ ਲਾਂ ਲੱਗੀ ਹੈ। ਮਾਨੇਨ ਮੰਨਦੇ ਹਨ। ਲੋਟੇਨ, ਇਹ ਵੀ ਉਹੀ ਹੈ, ਨਾਲ ਲਾਂ ਲੱਗੀ, ਲੋਟੇਨ ਲੁੱਟਦੇ ਹਨ। ਪਾਇਨ, ਪਾਉਂਦੇ ਹਨ। ਗਾਵੇ, ਗਾਉਂਦੇ ਹਨ। ਹੈ ਤੋਂ ਹੈ ਹਨ, ਹੈ ਦਾ ਮਤਲਬ ਹਨ, ਇਹ ਬਹੁਵਚਨ ਆ ਜਾਂਦਾ। ਸੋ ਇਹ ਸੀ ਸਾਧ ਸੰਗਤ ਆਪਣਾ ਇੱਕ ਵਚਨ ਤੇ ਬਹੁਵਚਨ। ਇੱਕ ਵਚਨ ਪਹਿਲਾਂ ਕੀਤਾ ਹੈ, ਬਹੁਵਚਨ ਅੱਜ ਕੀਤਾ ਹੈ ਔਰ ਗੁਰਬਾਣੀ ਦੀਆਂ ਪੰਕਤੀਆਂ ਦੇ ਰਾਹੀਂ ਆਪਾਂ ਇਹਨੂੰ ਵਿਚਾਰਿਆ। ਸੋ ਅਗਲੀ ਵੀਡੀਓ ਜਿਹੜੀ ਆ ਉਹ ਅਗਲੇ ਤੇ ਆਏਗੀ।
ਅਨਪੁਰਖ ਥਰਡ ਪਰਸਨ ਹੋ ਗਿਆ। ਅੱਗੇ ਆਏਗਾ ਮੱਧ ਪੁਰਖ ਸੈਕੰਡ ਪਰਸਨ ਜਿਹੜਾ ਹੈ, ਉਹਦੇ ਤੇ ਇੱਕ ਵਚਨ ਬਹੁਵਚਨ ਦੇ ਉੱਤੇ ਉਹ ਨਵੀਂ ਜਿਹੜੀ ਹੈ ਉਹ ਆਪਣੀ ਵੀਡੀਓ ਫੇਰ ਆਏਗੀ। ਸੋ ਇੰਨੀ ਹੀ ਜਿਹੜੀ ਵਿਚਾਰ ਹੈ ਉਹਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।